ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਦਿਨ ਇੱਕ ਦਰਵਾਜ਼ੇ 'ਤੇ ਨਾ ਇੱਕ ਸਾਧੂ ਆਇਆ, ਉਹਨੇ ਗੇਟ ਖੜਕਾਇਆ ਤਾਂ ਅੰਦਰੋਂ ਇੱਕ ਮਾਤਾ ਨੇ ਗੇਟ ਖੋਲ੍ਹਿਆ। ਉਹ ਕਹਿਣ ਲੱਗਿਆ ਵੀ ਮਾਤਾ, ਕੋਈ ਰੋਟੀ ਹੈਗੀ ਹੈ? ਉਹ ਕਹਿੰਦੀ, ਹਾਂ ਬਾਬਾ ਜੀ, ਅੰਦਰ ਆ ਜਾਓ। ਉਹਨੇ ਉਹਨੂੰ ਪ੍ਰਸ਼ਾਦਾ ਛਕਾਇਆ। ਜਾਣ ਲੱਗਿਆ ਉਹ ਖੁਸ਼ ਹੋਇਆ। ਉਹਨੂੰ ਕਹਿਣ ਲੱਗਿਆ, ਬੀਬੀ, ਮੈਂ ਅਰਦਾਸ ਕਰ ਦਿੰਨਾ ਵੀ ਤੈਂ ਮੈਨੂੰ ਪ੍ਰਸ਼ਾਦਾ ਛਕਾਇਆ। ਕਹਿੰਦਾ, ਤੁਹਾਡੀ ਕੋਈ ਮੰਗ ਹੋਵੇ, ਮੈਂ ਉਹਦੀ ਅਰਦਾਸ ਕਰਦਾ। ਉਹ ਕਹਿਣ ਲੱਗੀ, ਕਹਿੰਦੀ, ਬਾਬਾ ਜੀ, ਸਾਡੇ ਘਰੇ ਤਾਂ ਬਾਹਲਾ ਕੁਛ ਹੈ, ਬਹੁਤ ਕੁਛ ਦਿੱਤਾ ਹੋਇਆ ਰੱਬ ਨੇ। ਕਹਿੰਦੀ ਵੀ ਮੇਰੀ ਇਹ ਅਰਦਾਸ ਕਰਦੀਂ ਤੂੰ ਰੱਬ ਮੂਹਰੇ ਵੀ ਮੈਨੂੰ ਹੁਣ ਹੋਰ ਕੋਈ ਚੀਜ਼ ਨਾ ਦੇਵੇ, ਵੀ ਜਿਹੜਾ ਵੀ ਇਹ ਦੇਣਾ ਹੈ ਕਿਸੇ ਗਰੀਬ ਗੁਰਬੇ ਨੂੰ ਦੇ ਦੇ, ਲੋੜਵੰਦ ਨੂੰ ਦੇ ਦੇ, ਵੀ ਮੈਨੂੰ ਤਾਂ ਹੁਣ ਕੋਈ ਲੋੜ ਨਹੀਂ, ਅਸੀਂ ਤਾਂ ਰੱਜੇ ਪਏ ਹਾਂ। ਉਹ ਕਹਿਣ ਲੱਗਿਆ, ਠੀਕ ਹੈ ਭਾਈ। ਤਾਂ ਇੰਨੇ ਨੂੰ ਉਹਦੀ ਮਗਰੋਂ ਉਹ ਬਾਹਰ ਨਿਕਲਿਆ ਤਾਂ ਮਗਰ ਹੀ ਉਹਦੀ ਨੌਕਰਾਣੀ ਨਿਕਲ ਗਈ। ਉਹ ਜਾ ਕੇ ਬਾਬੇ ਨੂੰ ਹੌਲੀ ਕੁ ਦੇਣੇ ਕਹਿੰਦੀ, ਬਾਬਾ, ਇੱਕ ਮੇਰੀ ਅਰਦਾਸ ਕਰ ਦੇ। ਉਹ ਕਹਿੰਦਾ, ਕੀ ਭਾਈ? ਕਹਿੰਦਾ ਤੂੰ, ਕਹਿੰਦੀ ਮੈਂ ਐਂ ਕਹਿ ਜਾ ਕੇ ਵੀ ਮੇਰੀ ਅਰਦਾਸ 'ਚ ਇਹ ਕਹੀਂ ਵੀ ਮੈਂ ਸਾਰੀ ਉਮਰ ਲੋਕਾਂ ਦੇ ਜੂਠੇ ਭਾਂਡੇ ਮਾਂਜਦੀ ਹਾਂ, ਪਾਟੇ ਕੱਪੜੇ ਪਾਈ ਫਿਰਦੀ ਹਾਂ, ਵੀ ਮੈਨੂੰ ਦੇ ਦੇਵੇ ਰੱਬ ਕੁਛ। ਉਹ ਕਹਿੰਦਾ ਵੀ ਮੈਂ ਭੁੱਖੀ ਮਰਦੀ ਹਾਂ। ਉਹ ਕਹਿੰਦਾ, ਭਾਈ, ਤੇਰੀ ਅਰਦਾਸ ਵੀ ਕਰ ਦੂੰ। ਤਿੰਨ ਚਾਰ ਦਿਨ ਬਾਅਦ ਬਾਬਾ ਫੇਰ ਆਉਂਦਾ। ਬਾਬਾ ਆ ਕੇ ਉਹਨਾਂ ਦਾ ਫੇਰ ਗੇਟ ਖੜਕਾਉਂਦਾ ਤਾਂ ਕਹਿੰਦਾ, ਭਾਈ, ਮੈਨੂੰ ਪਾਣੀ ਦਾ ਗਲਾਸ ਦੇ ਦਿਓ। ਉਹ ਬੀਬੀ ਫੇਰ ਅੰਦਰੋਂ ਕਹਿੰਦੀ, ਬਾਬਾ, ਤੂੰ ਉਹੀ ਨਹੀਂ ਜਿਹੜਾ ਆਇਆ ਤੀ ਉੱਦਾਂ? ਕਹਿੰਦਾ, ਹਾਂ ਭਾਈ, ਮੈਂ ਉਹੀ ਹਾਂ। ਕਹਿੰਦੀ, ਫਿਰ ਤਾਂ ਮੇਰੀ ਅਰਦਾਸ ਕਰੀਂ। ਕਹਿੰਦਾ, ਹਾਂ ਭਾਈ, ਕਰੀ। ਕਹਿੰਦਾ, ਰੱਬ ਨੇ ਤੈਨੂੰ ਇਹ ਕਿਹਾ ਵੀ ਮੇਰਾ ਸਿਮਰਨ ਕਰਨਾ ਬੰਦ ਕਰ ਦੋ, ਮੇਰਾ ਨਾਉਂ ਲੈਣਾ ਬੰਦ ਕਰ ਦੋ, ਤੇਰੇ ਆਪੀ ਘਾਟਾ ਹੋਣ ਲੱਗ ਜੂ। ਉਹ ਕਹਿੰਦੀ, ਨਾ ਬਾਬਾ ਜੀ, ਇਹ ਕੰਮ ਨਾ ਮੈਨੂੰ ਕਹੋ, ਵੀ ਇਹ ਤਾਂ ਮੇਰਾ ਨਾਮ ਹੀ ਜਪਣਾ ਕੰਮ ਹੈ, ਮੈਂ ਤਾਂ ਇਹ ਹਟ ਨਹੀਂ ਸਕਦੀ, ਇਹ ਤਾਂ ਮੈਂ ਜ਼ਰੂਰ ਕਰੂੰ। ਤਾਂ ਇੰਨੇ ਮਗਰ ਉਹ ਆ ਗਈ ਨੌਕਰਾਣੀ। ਉਹ ਆ ਕੇ ਕਹਿੰਦੀ, ਬਾਬਾ ਜੀ, ਮੇਰੀ ਅਰਦਾਸ ਕਰੀਂ। ਉਹ ਕਹਿੰਦਾ, ਭਾਈ, ਤੇਰੀ ਵੀ ਕਰੀ, ਵੀ ਤੈਨੂੰ ਇਹ ਕਿਹਾ ਰੱਬ ਨੇ ਵੀ ਤੂੰ ਹੱਥ ਜੋੜਿਆ ਕਰ, ਆਥਣ ਤੜਕੇ ਰੱਬ ਦਾ ਨਾਮ ਲਿਆ ਕਰ, ਸਿਮਰਨ ਕਰਿਆ ਕਰ। ਉਹ ਬੜੇ ਗੁੱਸੇ 'ਚ ਆਈ, ਕਹਿੰਦੀ, ਕਿਉਂ, ਮੈਂ ਕਿਉਂ ਕਰਾਂ ਰੱਬ ਦਾ ਸਿਮਰਨ? ਕਹਿੰਦੀ, ਮੈਨੂੰ ਕੀ ਦਿੱਤਾ ਰੱਬ ਨੇ? ਮੈਂ ਤਾਂ ਭੁੱਖੀ ਮਰਦੀ ਫਿਰਦੀ ਹਾਂ, ਪਾਟੇ ਮੇਰੇ ਕੱਪੜੇ, ਸਾਰੀ ਜ਼ਿੰਦਗੀ ਹੋ ਗਈ ਮੈਨੂੰ ਲੋਕਾਂ ਦੇ ਭਾਂਡੇ ਮਾਂਜਦੀ ਹਾਂ, ਜਵਾਕ ਮੇਰੇ ਅੱਧੇ ਨੰਗੇ ਅੱਧੇ ਤਿਹਾਏ ਰਹਿੰਦੇ ਨੇ। ਕਹਿੰਦੀ, ਮੈਂ ਕਿਉਂ ਰੱਬ ਦਾ ਨਾਮ ਜਪਾਂ? ਬਾਬਾ ਚੁੱਪ ਕਰ ਗਿਆ। ਬਾਬਾ ਕਹਿੰਦਾ ਵੀ ਹੁਣ ਮੈਂ ਕਿਹਨੂੰ ਕੀ ਕਹਾਂ? ਕਹਿੰਦਾ, ਦੋ ਔਰਤਾਂ, ਦੋਹਾਂ 'ਚ ਕਿੰਨਾ ਫਰਕ, ਇੱਕ ਰੱਬ ਨੂੰ ਕੀ ਕਹਿੰਦੀ ਹੈ, ਇੱਕ ਰੱਬ ਨੂੰ ਕੀ ਕਹਿੰਦੀ ਹੈ। ਜਾਣੀ ਕਿ ਰੱਬ ਨੂੰ ਜਪਣ ਦੇ ਵਿੱਚ ਇੰਨਾ ਫਲ ਮਿਲਦਾ, ਇੱਥੋਂ ਇਹ ਸਿੱਖਿਆ ਮਿਲਦੀ ਹੈ ਆਪਾਂ ਨੂੰ। ਆਥਣ ਤੜਕੇ ਸਿਮਰਨ ਕਰਿਆ ਕਰੋ, ਰੱਬ ਦਾ ਨਾਮ ਲਿਆ ਕਰੋ ਭਾਈ।